ਇੱਕ ਵਾਰ ਇੱਕ ਜੰਗਲ ਵਿੱਚ ਦੋ ਸ਼ੇਰ ਰਹਿੰਦੇ ਸਨ। ਉਹ ਇੱਕ ਦੂਜੇ ਦੇ ਬਹੁਤ ਗੂੜ੍ਹੇ ਦੋਸਤ ਸਨ। ਕਿਸੇ ਕਾਰਨ ਉਹਨਾਂ ਦੀ ਦੋਸਤੀ ਵਿੱਚ ਵਿਗੜ ਪੈ ਗਈ ਤੇ ਉਹਨਾਂ ਨੇ ਇੱਕ ਦੂਜੇ ਨੂੰ ਦਸ ਸਾਲ ਬੁਲਾਇਆ ਤੱਕ ਨਹੀਂ। ਇੱਕ ਦਿਨ ਪਹਿਲੇ ਸ਼ੇਰ, ਉਸਦੇ ਘਰ ਵਾਲੀ ਤੇ ਉਸਦੇ ਬੱਚਿਆਂ ਤੇ ਵੀਹ ਪੱਚੀ ਕੁੱਤਿਆਂ ਨੇ ਹਮਲਾ ਕਰਤਾ। ਉਹਨੂੰ ਨੋਚ-ਨੋਚ ਕੇ ਖਾਣ ਲੱਗੇ। ਉਦੋਂ ਨੂੰ ਦੂਜਾ ਸ਼ੇਰ ਆ ਗਿਆ। ਉਸਨੇ ਕੁੱਤਿਆਂ ਨੂੰ ਘੜੀਸ-ਘੜੀਸ ਕੇ ਕੁੱਟ ਕੇ ਭਜਾ ਦਿੱਤਾ ਤੇ ਆਪ ਦੂਰ ਜਾ ਕੇ ਬੈਠ ਗਿਆ। ਇਹ ਦੇਖ ਕੇ ਪਹਿਲੇ ਸ਼ੇਰ ਦਾ ਮੁੰਡਾ ਬੋਲਿਆ ਕਿ ਪਾਪਾ, ਉਹ ਸ਼ੇਰ ਨਾਲ ਤੁਸੀਂ ਬੋਲਦੇ ਤੱਕ ਨਹੀਂ ਤੇ ਉਹਨੇ ਫੇਰ ਵੀ ਆਪਣੀ ਮਦਦ ਕੀਤੀ, ਆਪਾਂ ਨੂੰ ਬਚਾਇਆ, ਇਹ ਕਿਉਂ? ਇਹ ਗੱਲ ਸੁਣ ਕੇ ਪਹਿਲਾ ਸ਼ੇਰ ਬੋਲਿਆ ਕਿ ਪੁੱਤ, ਦਿਲਾਂ 'ਚ ਬੇਸ਼ੱਕ ਨਾਰਾਜ਼ਗੀ ਹੋਵੇ, ਪਰ ਯਾਰੀ ਯਾਰੀ ਇੰਨੀ ਕਮਜ਼ੋਰ ਨਹੀਂ ਹੋਣੀ ਚਾਹੀਦੀ ਕਿ ਕੁੱਤੇ ਨਜਾਇਜ਼ ਫਾਇਦਾ ਚੱਕ ਜਾਣ। ਤਾਂ ਦੋਸਤੋ, ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ ਤੇ ਇਹ ਤੋਂ ਕੀ ਸਮਝ ਆਇਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ ਜੀ।